ਸੁਖਵਿੰਦਰ ਕੌਰ ਵੀਰ ਮੇਰਾ ਨਾਮ ਆ।
ਇਹ ਕੁਝ ਅ, ਦਿਨ ਪਹਿਲੋਂ ਜਿਹੜੀ ਵੀਡੀਓ ਤੁਹਾਡੇ ਅ, ਪਾਈ ਗਈ ਸੀ ਤੇ ਉਹਦੇ ਵਿੱਚ ਬੱਚੀ ਦੇ ਵਿਆਹ ਦੀ ਗੱਲ ਕੀਤੀ ਗਈ ਸੀ ਕਿ ਮੇਰੀ ਬੇਟੀ ਦਾ ਮੈਰਿਜ ਆ ਪੰਦਰਾਂ ਸੋਲਾਂ, ਤੇ ਅੱਜ ਮਦਦ ਹੋ ਰਹੀ ਹੈ, ਅੱਜ ਵਿਆਹ ਆ ਕੁੜੀ ਦਾ, ਸੋਲਾਂ ਤਰੀਕ ਹੈ।
ਹਾਂਜੀ। ਹਾਂ ਹਾਂਜੀ, ਹੋ ਰਹੀ ਆ। ਬਹੁਤ ਧੰਨਵਾਦ ਤੁਹਾਡਾ ਜਿਨ੍ਹਾਂ ਸਾਡੀ ਮਦਦ ਕੀਤੀ ਆ।
ਹਾਂਜੀ।
ਹਾਂ, ਹਰ ਇੱਕ
ਕਿੰਨੀ ਕੁ ਕਿੰਨੀ ਕੁ ਮਦਦ ਤੁਹਾਡੀ ਹੋਈ ਹੈ ਤੇ ਕੀ ਕੀ ਸਮਾਨ ਤੁਹਾਨੂੰ ਮਿਲਿਆ ਅੱਜ ਤੱਕ?
ਮੇਰਾ ਵਧੀਆ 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 ਵਿਆਹ ਆ, ਮੈਨੂੰ ਬੈੱਡ ਵੀ ਮਿਲੇ, ਅਲਮਾਰੀ ਵੀ ਮਿਲੀ ਆ, ਸੋਫੇ ਵੀ ਦਿੱਤੇ ਆ।
ਹੂੰ।
ਤੇ ਜਿਹੜਾ ਰੋਟੀ ਪਾਣੀ ਦਾ ਜਿਹੜਾ ਸੀਗਾ, ਤੁਸੀਂ ਕਹਿ ਰਹੇ ਹੋ ਵੀ ਘਰ ਦੇ ਵਿੱਚ ਕੋਈ ਹੈ ਨਹੀਂ ਖਾਣ ਨੂੰ, ਤੇ ਰੋਟੀ ਪਾਣੀ ਦਾ ਵੀ ਹੋ ਗਿਆ ਇੰਤਜ਼ਾਮ?
ਆ ਸਾਰਾ ਵਧੀਆ ਵਧੀਆ ਹੋਇਆ ਵਾ, ਭੈਣ ਭਰਾਵਾਂ ਰਲ ਕੇ ਸਾਰਿਆਂ ਨੇ ਕੀਤਾ। ਮੈਂ ਧੰਨਵਾਦ ਕਰਦੀ ਸਾਰਿਆਂ ਦਾ ਜਿੰਨਾ ਮੈਨੂੰ ਸਾਥ ਦਿੰਦੇ ਆ।
ਹੂੰ ਹੂੰ
ਇੱਕ ਜਿਨ੍ਹਾਂ ਨੇ ਤੁਹਾਨੂੰ ਸਮਾਨ ਦਿੱਤਾ ਆ, ਉਹਨਾਂ ਨੂੰ ਕੀ ਧੰਨਵਾਦ ਕਰੋਗੇ?
ਉਹਨਾਂ ਦਾ ਧੰਨਵਾਦ ਤਾਂ ਬਹੁਤ ਬਹੁਤ ਤਰੱਕੀਆਂ ਬਖਸ਼ੇ ਮਹਾਰਾਜ ਉਹਨਾਂ ਨੂੰ, ਜਿਹੜੇ ਸਾਡੇ ਸਾਥ ਦਿੱਤਾ ਧੀ ਦਾ।
ਹੂੰ।
ਨਹੀਂ ਤਾਂ ਅਸੀਂ ਘਰ ਦੇ ਖੰਡ ਚਾਹ ਤੋਂ ਵੀ ਤੰਗ ਹੋਏ ਹਾਂ।
ਤਾਂ ਅੱਜ ਖੁ- ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਬਣਿਆ।
ਹਾਂ, ਬਹੁਤ ਵਧੀਆ ਵਧੀਆ, ਤੇ ਮੈਂ ਧੰਨਵਾਦ ਕਰਦੀ ਸਾਰਿਆਂ ਪਰਿਵਾਰਾਂ ਦਾ ਹੀ ਵੀ ਜਿੰਨਾ ਮੈਨੂੰ ਸਾਥ ਦੇ ਕੇ ਮੇਰੀ ਧੀ ਦਾ ਵਿਆਹ ਕੀਤਾ ਵਾ।
ਧੰਨਵਾਦ ਕਰਦੇ ਹੋ।
ਹਾਂਜੀ।
ਹੈ ਪੀਸ ਮਾਂ ਦਾ ਇੱਕ ਇੱਕ ਵੀ ਕਪਲ, ਉਹਨਾਂ ਤੋਂ ਦੋਵਾਂ ਵੀਰਾਂ ਨੇ ਮੇਰੀ ਬਹੁਤ ਜ਼ਿਆਦਾ ਮਦਦ ਕੀਤੀ ਆ, ਉਹਨਾਂ ਦਾ ਧੰਨਵਾਦ ਮੈਂ ਕਰਦੀ ਹਾਂ। ਬਹੁਤ ਬਹੁਤ ਉਹਨਾਂ ਨੂੰ ਤਰੱਕੀ ਬਖਸ਼ੇ ਵਾਹਿਗੁਰੂ।
ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ?
ਹਾਂਜੀ, ਮੇਰਾ ਨਾਮ ਸੀਮਾ।
ਤੇ ਜਿੱਦਾਂ ਮਤਲਬ ਪਹਿਲੇ ਕੁਝ ਦਿਨ ਪਹਿਲਾਂ ਵੀਡੀਓ ਪਾਈ ਗਈ ਸੀ ਤੇ ਉਸ ਤੋਂ ਬਾਅਦ ਤਾਂ ਪਹਿਲੋਂ ਤੁਹਾਡੇ ਘਰ ਦੇ ਵਿੱਚ ਮਤਲਬ ਵਿਆਹ ਰੱਖਿਆ ਗਿਆ ਸੀ ਤੇ ਘਰ ਦੇ ਵਿੱਚ ਖਾਣ ਦੇ ਵੀ ਲਾਲੇ ਪਏ ਸੀ, ਤੇ ਅੱਜ ਸਮਾਜ ਸੇਵੀ ਸੱਜਣਾ ਵੱਲੋਂ ਅਮ, ਤੁਹਾਡੀ ਮਦਦ ਜਿਹੜੀ ਕੀਤੀ ਜਾ ਰਹੀ ਤੇ ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਬਣਿਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਬਹੁਤ ਖੁਸ਼ ਹਾਂ ਕਿ ਚਲੋ ਜਿੰਨਾ ਜਿੰਨਾ ਭੈਣ ਭਰਾਵਾਂ ਨੇ ਮੇਰਾ ਸਾਥ ਦਿੱਤਾ ਵਾ ਅਤੇ ਸਾਨੂੰ ਅੱਜ ਵਧੀਆ ਸਾਡਾ ਸਾਰਾ ਕੁਛ ਹੋਣ ਡਿਆ ਵਾ। ਮੈਨੂੰ ਜੋ ਚਾਹੀਦਾ ਉਹ ਵੀ ਦਿੱਤਾ ਵਾ। ਸਾਰਿਆਂ ਨੇ ਬਹੁਤ ਸਾਥ ਦਿੱਤਾ, ਮੈਂ ਤਾਂ ਧੰਨਵਾਦ।
ਦਾਜ ਦਹੇਜ ਦਾ ਸਮਾਨ ਵੀ ਮਿਲ ਗਿਆ।
ਹਾਂਜੀ, ਜੋ ਵੀ ਦਿੱਤਾ ਸਾਰਾ ਕੁਛ ਬਹੁਤ ਵਧੀਆ ਹੋ ਗਿਆ ਵਾ। ਮੈਂ ਧੰਨਵਾਦ ਕਰਦੀ ਹਾਂ। ਪਰਮਾਤਮਾ ਉਹਨਾਂ ਨੂੰ ਤਰੱਕੀਆਂ ਬਖਸ਼ੇ, ਉਹਨਾਂ ਦੇ ਪਰਿਵਾਰ 'ਤੇ ਸੁੱਖ ਸ਼ਾਂਤੀ ਬਖਸ਼ੇ, ਮੈਂ ਇਹੀ ਕਹਿੰਦੀ ਹਾਂ।
ਤੇ ਹਾਂਜੀ।
ਹਾਂਜੀ, ਸਾਡੀ ਵੀਡੀਓ ਜਿਨ੍ਹਾਂ ਨੇ ਪਾਈ ਸੀ ਉਹਨਾਂ ਦਾ ਨਾਮ ਹੈਗਾ ਵਾ।
ਭਾਜੀ, ਕੀ ਨਾਂ ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਜੀਤ ਸਿੰਘ ਅੰਮ੍ਰਿਤਸਰ ਤੋਂ ਜੀ, ਮਜੀਠਾ ਰੋਡ ਅੰਮ੍ਰਿਤਸਰ ਤੋਂ ਆਏ ਸਾਰੇ ਵੀਰ ਜੀ।
ਜਿਸ ਤਰ੍ਹਾਂ ਤੁਸੀਂ ਇੱਕ ਖਬਰ ਵੇਖੀ ਚੱਲਦੇ ਇਸ ਗਰੀਬ ਪਰਿਵਾਰ ਦੀ ਬੱਚੀ ਦਾ ਜਿਹੜਾ ਵਿਆਹ ਸੀ ਤੇ ਅ, ਪਿਤਾ ਦਾ ਸਾਇਆ ਵੀ ਨਹੀਂ ਸਿਰ ਤੇ ਹੈਗਾ ਤੇ ਜਿਹੜਾ ਭਰਾ ਸੀ ਉਹ ਉਸਦੀ ਵੀ ਕੁਝ ਸਮਾਂ ਪਹਿਲਾਂ ਜਿਹੜੀ ਡੈਥ ਹੋ ਜਾਂਦੀ ਹੈ, ਤਾਂ ਘਰ ਦੇ ਵਿੱਚ ਮਾਤਾ ਵੱਲੋਂ ਵਿਆਹ ਰੱਖਿਆ ਗਿਆ ਸੀ, ਤਾਂ ਅੱਜ ਉਚੇਚੇ ਤੌਰ ਤੇ ਤੁਸੀਂ ਇਹ ਜ਼ਿੰਮੇਵਾਰੀ ਚੁੱਕੀ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਅਗਰ ਤੁਸੀਂ ਇਹ ਵੀਡੀਓ ਨਾ ਪਾਉਂਦੇ ਤੇ ਸ਼ਾਇਦ ਇਹ ਪਰਿਵਾਰ ਜਿਹੜਾ ਵਾ ਇਹ ਸੇਵਾ ਤੋਂ ਵਾਂਝਾ ਰਹਿ ਜਾਂਦਾ। ਸੋ ਤੁਹਾਡੇ ਧੰਨਵਾਦੀ ਹਾਂ ਜੀ। ਦੂਸਰੀ ਗੱਲ ਇਹ ਆ ਕਿ ਇਹ ਵਾਕਈ ਅਸੀਂ ਇਹਦੀ ਵੈਰੀਫਾਈ ਕਰਕੇ ਦੇਖਿਆ ਕਿ ਇਹ ਪਰਿਵਾਰ ਜਿਹੜਾ ਵਾਕਈ ਲੋੜਵੰਦ ਆ। ਅਸੀਂ ਉਸ ਤੋਂ ਪਹਿਲਾਂ ਵੀ ਆ ਕੇ ਉਹਨਾਂ ਨੂੰ ਮਿਲੇ ਸੀ ਔਰ ਉਹਦੇ ਵਿੱਚ ਇਹ ਵਾਕਈ ਮਾਤਾ ਜੀ ਜਿਹੜੇ ਨੇ ਉਹ ਔਰ ਇਹਦੀ ਬੇਟੀ ਜਿਹੜੀ ਆ ਔਰ ਇੱਕ ਪੋਤਰੀ ਆ ਜੀ, ਇਹਨਾਂ ਦਾ ਬੇਟਾ ਦੀ ਡੈਥ ਹੋ ਚੁੱਕੀ ਆ, ਉਹਦੀ ਇਹ ਸੇਵਾ ਸੰਭਾਲ ਆ- ਦੋਵੇਂ ਜਣੀਆਂ ਕਰ ਰਹੀਆਂ ਸੀ। ਔਰ ਅਸੀਂ ਇਹ ਚੀਜ਼ ਨੂੰ ਸਮਝਦੇ ਹੋਇਆਂ ਸਾਰੇ ਵੀਰਾਂ ਨੇ ਰਲ ਕੇ ਹੀ, ਮਜੀਠਾ ਰੋਡ ਤੋਂ ਸਾਰੇ ਵੀਰਾਂ ਨੇ ਰਲ ਕੇ ਇਹ ਸੇਵਾ ਜਿਹੜੀ ਕਰ ਰਹੇ ਹਾਂ ਜੀ।
ਤਾਂ ਜਿਸ ਤਰ੍ਹਾਂ ਅਹ, ਅੱਜ ਪਹੁੰਚੇ ਹੋ ਤਾਂ ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਸੀ ਤੇ ਪਹਿਲੋਂ ਜਦੋਂ ਅਹ, ਅਹ, ਵਿਆਹ ਰੱਖਿਆ ਸੀ ਤੇ ਮਾਤਾ ਦੀਆਂ ਅੱਖਾਂ ਨਮ ਸੀ ਤੇ ਅਹ, ਦਿਲ ਦੇ ਵਿੱਚ ਇੱਕ ਡਰ ਵੀ ਸੀ ਬਣਿਆ ਹੋਇਆ ਕਿ ਧੀ ਦਾ ਵਿਆਹ ਰੱਖ ਲਿਆ ਤਾਂ ਘਰ ਦੇ ਵਿੱਚ ਤਾਂ ਮਤਲਬ ਭਾਂਡੇ ਵੀ ਜਿਹੜੇ ਖਾਲੀ ਪਏ ਸੀ, ਤਾਂ ਅੱਜ ਕਿਤੇ ਨਾ ਕਿਤੇ ਖੁਸ਼ੀ ਜਿਹੜੀ ਮਾਤਾ ਦੇ ਚਿਹਰੇ ਤੇ ਦੇਖਣ ਨੂੰ ਮਿਲ ਰਹੀ ਹੈ।
ਬਿਲਕੁਲ ਜੀ, ਬਿਲਕੁਲ।
ਕੀ ਕਹਿਣਾ ਚਾਹੁੰਦੇ?
ਇਹਨਾਂ ਦੀ ਖੁਸ਼ੀ ਵੇਖ ਕੇ ਸਾਰੇ ਵੀਰ ਅਸੀਂ ਜਿਹੜੇ ਆਏ ਅੰਮ੍ਰਿਤਸਰ ਤੋਂ ਸਾਰੇ ਖੁਸ਼ ਆ, ਕਿਉਂਕਿ ਵਾਕਈ ਜਿਸ ਦਿਨ ਉਹ ਮੈਂ ਵੀਡੀਓ ਵੇਖੀ ਔਰ ਉਹ ਜੋ ਤੁਸੀਂ ਦਿਖਾਇਆ, ਸਾਡਾ ਮਨ ਬੜਾ ਜਿਹੜਾ ਉਦਾਸ ਹੋਇਆ। ਔਰ ਇਹਨਾਂ ਨਾਲ ਫੋਨ ਤੇ ਸੰਪਰਕ ਕਰਕੇ ਅਸੀਂ ਦੋ ਵਾਰੀ ਪਹਿਲਾਂ ਵਿਜ਼ਿਟ ਕਰ ਚੁੱਕੇ ਹਾਂ ਜੀ, ਔਰ ਸਾਰੇ ਵੀਰਾਂ ਨੇ ਰਲ ਕੇ ਮਤਲਬ ਸਮਾਨ ਵੀ ਅਸੀਂ ਪਰਸੋਂ ਦੇ ਗਏ ਸੀ ਸ਼ਗਨ ਵਾਸਤੇ, ਔਰ ਅੱਜ ਵੀ ਸਾਰੇ ਵੀਰਾਂ ਨੇ ਰਲ ਕੇ ਜੋ ਪਰਮਾਤਮਾ ਨੇ ਸਾਡੀ ਸੇਵਾ ਲਈ ਹੈ ਜੀ ਸਾਰਿਆਂ ਦੀ, ਅਸੀਂ ਉਹ ਕਰ ਰਹੇ ਹਾਂ ਜੀ।
ਤਾਂ ਅੱਜ ਇਸ ਭੈਣ ਦੇ ਆਨੰਦ ਕਾਰਜ ਹੋਣ ਜਾ ਰਹੇ ਨੇ ਤੇ ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਬਣਿਆ।
ਬਿਲਕੁਲ ਜੀ, ਪੂਰੀ ਖੁਸ਼ੀ ਦਾ ਮਾਹੌਲ ਆ।
ਤਾਂ ਕੀ ਕਹਿਣਾ ਚਾਹੁੰਦੇ ਹੋ, ਜਿੱਥੇ ਪੰਜਾਬ ਦੇ ਵਿੱਚ ਵੱਡੇ ਵੱਡੇ ਦਾਨੀ ਵੀਰ ਬੈਠੇ ਨੇ ਤਾਂ ਇਹ ਇਹੋ ਜਿਹੇ ਪਰਿ- ਪਰਿਵਾਰ ਕਿਤੇ ਨਾ ਕਿਤੇ ਵਾਂਝੇ ਰਹਿ ਜਾਂਦੇ ਤੇ ਪਰ ਤੁਹਾਡੇ ਵਰਗੇ ਰੱਬ ਰੂਹੀ ਰੂਹਾਂ ਜਿਹੜੀਆਂ ਇੱਥੇ ਪਹੁੰਚ ਕੇ ਇਹਨਾਂ ਪਰਿਵਾਰਾਂ ਦੀ ਮਦਦ ਕਰਦੀਆਂ ਨੇ, ਕਿ ਤਾਂ ਕੀ ਮੈਸੇਜ ਕੀ ਲਾਉਣਾ ਚਾਹੁੰਦੇ ਹੋ?
ਮੈਂ ਤਾਂ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਇਹੋ ਹੀ ਬੇਨਤੀ ਕਰਦਾ ਜੀ ਕਿ ਇਹੋ ਜਿਹੇ ਪਰਿਵਾਰਾਂ ਦੀ ਆਪਾਂ ਨੂੰ ਮਦਦ ਕਰਨੀ ਚਾਹੀਦੀ ਆ। ਔਰ ਮੈਂ ਧੰਨਵਾਦੀ ਆ ਜੀ, ਜਿਸ ਦਿਨ ਅਸੀਂ ਪਹਿਲੇ ਦਿਨ ਆਏ ਸੀ, ਮੈਂ ਹੀ ਫੋਨ ਤੇ ਗੱਲ ਕੀਤੀ ਔਰ ਇਹਨਾਂ ਇੱਕ ਪਰਿਵਾਰ ਨੇ, ਕੁਛ ਵੀਰਾਂ ਨੇ, ਦੋ ਚਾਰ ਵੀਰਾਂ ਨੇ ਰਲ ਕੇ ਸ- ਮੈਂ ਨਾਲ ਗਿਆ ਮਾਤਾ ਜੀ ਦੇ ਸੀ ਤੇ ਉਹਨਾਂ ਨੇ ਬੈੱਡ ਔਰ ਅਲਮਾਰੀ ਦੀ ਸੇਵਾ ਕੀਤੀ। ਹੋਰ ਵੀ ਵੀਰ ਕਰਕੇ ਗਏ ਨੇ, ਪਰ ਅਸੀਂ ਜਿਹੜਾ ਵਿਆਹ ਦਾ ਸੇਵਾ ਜਿਹੜੀ ਹੈ ਪ੍ਰਮਾਤਮਾ ਨੇ ਸਾਡੇ ਕਰਮਾਂ 'ਚ ਲਿਖੀ ਸੀ ਤੇ ਬਾਕੀ ਇਹ ਸੇਵਾ ਜਿਹੜੀ ਅਸੀਂ ਕਰ ਰਹੇ ਹਾਂ ਜੀ।
ਅੱਜ ਤੁਸੀਂ ਹੱਥੀਂ ਸੇਵਾ ਕਰਕੇ ਇਹ ਸੇਵਾ ਕੀਤੀ ਆ ਤੇ ਕਿਸ ਤਰ੍ਹਾਂ ਦਾ ਮਹਿਸੂਸ ਹੋਇਆ ਤੁਹਾਨੂੰ?
ਬਹੁਤ ਖੁਸ਼ੀ ਸਾਰੇ ਵੀਰਾਂ ਨੂੰ ਹੋ ਰਹੀ ਹੈ ਜੀ। ਅਸੀਂ ਭਰਾ ਬਣ ਕੇ ਆਏ ਹਾਂ ਸਾਰੇ ਬੱਚੀ ਦੇ, ਔਰ ਸਾਰੀ ਜਿਹੜਾ ਇਹ ਕਾਰਜ ਜਿਹੜੇ ਸੰਪੂਰਨ ਕਰਕੇ ਹੀ ਜਿਹੜੇ ਜਾਵਾਂਗੇ ਜੀ।
ਬਿਲਕੁਲ। ਹਾਂਜੀ, ਕੀ ਨਾਂ ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਕਰਨ ਹੈ ਜੀ, ਮੈਂ ਅੰਮ੍ਰਿਤਸਰ ਤੋਂ ਆਇਆ ਬਿੱਟੂ ਭਾਈ ਦੇ ਨਾਲ। ਤੇ ਬਿੱਟੂ ਭਾਈ ਨਾਲ ਸਾਡੇ ਮੇਰੇ ਨਾਲ ਤਿੰਨ ਚਾਰ ਦਿਨ ਪਹਿਲਾਂ ਗੱਲ ਕੀਤੀ ਸੀ ਕਿ ਇਸ ਮਤਲਬ ਕਿ ਕਿ ਇੱਕ ਬੇਟੀ ਦਾ ਵਿਆਹ ਆ ਤੇ ਉਹ ਬਹੁਤ ਹੀ ਮਤਲਬ ਮਾਤੜ ਨੇ ਘਰੋਂ, ਤੇ ਅਸੀਂ ਸੇਵਾ ਚੱਕਣੀ ਆ ਜੀ। ਤੇ ਅਸੀਂ ਫਿਰ ਅ, ਬਿੱਟੂ ਭਾਈ ਨਾਲ ਤੁਰ ਪਏ ਆ ਜੀ। ਤੇ ਅ, ਬ- ਅਸੀਂ ਵੀਰਾਂ ਭਰਾਵਾਂ ਨਾਲ ਗੱਲ ਕੀਤੀ ਆ ਤੇ ਕੁਝ ਵੀਰ ਭਰਾ ਸਾਡੇ ਕਾਰਪੋਰੇਸ਼ਨ 'ਚ ਜਿਨ੍ਹਾਂ ਨੇ ਸੇਵਾ ਕੀਤੀ, ਕੁਝ ਵੀਰਾਂ ਨੇ ਬਾਹਰੋਂ ਸੇਵਾ ਕੀਤੀ, ਬੰਟੀ ਭਾਜੀ ਨੇ ਸੇਵਾ ਕੀਤੀ ਤੇ ਅਸੀਂ ਰਲ ਕੇ ਤੇ ਅੱਜ ਬੜੀ ਖੁਸ਼ੀ ਹੋ ਰਹੀ ਹੈ। ਅੱਗੇ ਵੀ ਆਪਾਂ ਸੇਵਾ ਕਰਦੇ, ਪਰ ਇਹ ਇਹ ਸੇਵਾ ਕਰਕੇ ਸਾਨੂੰ ਬਹੁਤ ਹੀ ਜ਼ਿਆਦਾ ਮਤਲਬ ਕਿ ਖੁਸ਼ੀ ਮਤਲਬ ਮਹਿਸੂਸ ਹੋ ਰਹੀ ਆ।
ਤੁਸੀਂ ਆਪਣੇ ਹੱਥੀਂ ਸਾਰਾ ਹੀ ਕਰਦੇ ਪਏ ਜੋ ਕਾਰ ਵਿਹਾਰ ਜਿੰਨੇ ਵੀ ਆ ਜਾਂ ਰੋਟੀ ਪਾਣੀ ਦੀ ਸੇਵਾ ਸਾਰੀ ਚੁੱਕੀ ਹੈ, ਜਿੰਨੀ ਬਰਾਤ ਆਉਣੀ ਉਹਨੂੰ ਸਾਂਭਣ ਦੀ ਵੱਡੀ ਜ਼ਿੰਮੇਵਾਰੀ ਬਣੀ ਹੈ।
ਹਾਂਜੀ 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 ਹਾਂਜੀ। ਤੇ ਆਹ ਮਾਤਾ ਹੋਣੀ ਹੈਗੀ ਜੀ, ਬਾਕੀ ਮਾਤਾ ਜੀ ਨਾਲ ਕੋ ਪੁੱਛ ਲਓ ਜੀ ਕਿ ਆਪਾਂ ਆਏ ਆ ਨਾ ਤਾਂ ਵੀ ਇਹਨਾਂ ਦੇ ਪੁੱਤ ਬਣ ਕੇ ਆਏ ਆ ਤੇ ਅਸੀਂ ਬਹੁਤ ਹੀ ਜ਼ਿਆਦਾ ਇਹਨਾਂ ਦਾ ਬਿੱਟੂ ਭਾਈ ਦਾ ਸਤਾ ਸਤਿਕਾਰ ਕਰਦੇ ਹਾਂ ਕਿ ਸਾਨੂੰ ਇਹ ਸੇਵਾ ਦਾ ਮੌਕਾ ਦਿੱਤਾ ਜੇ। ਤੇ ਬਾਕੀ ਤੁਸੀਂ ਮਾਤਾ ਜੀ ਨਾਲ ਵੀ ਗੱਲ ਕਰੋ। ਮਾਤਾ ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਇਹ ਸੇਵਾ ਕਰਕੇ ਬਹੁਤ ਵਧੀਆ ਲੱਗਾ। ਆਪਾਂ ਬਹੁਤ ਆਪਣੇ ਭੈਣਾਂ ਦੇ ਵਿਆਹ ਕੀਤੇ ਆ, ਪਰ ਜਦੋਂ ਆ ਪਹਿਲੀ ਵਾਰ ਆਪਾਂ ਆਹ ਸੇਵਾ ਚੁੱਕੀ ਆ ਤਾਂ ਸਾਨੂੰ ਲੱਗਦਾ ਕਿ ਸਾਡਾ ਸਾਰੇ ਪਹਿਲੇ ਵੀ ਪਰਿਵਾਰ ਹੀ ਲੱਗਦਾ ਸੀ ਮੈਨੂੰ। ਇਹ ਜਿੰਨੀ ਵੀ ਨਗਰੀ ਹੈ ਗੁਰੂ ਮਹਾਰਾਜ ਦੀ, ਮੈਨੂੰ ਆਪਣਾ ਹੀ ਪਰਿਵਾਰ ਲੱਗਦਾ, ਪਰ ਇਸ ਲਈ ਮੈਨੂੰ ਹੁਣ ਕਰਕੇ ਪਤਾ ਲੱਗਾ ਇਹ ਸੇਵਾ ਕਰਕੇ ਵੀ ਸੱਚੀ ਯਾਰ ਆਪਾਂ ਕੋਈ ਆਪਣੇ ਪਰਿਵਾਰ ਦੀ ਸੇਵਾ ਕੀਤੀ ਹੈ। ਤੇ ਮੈਂ ਚਾਹੁੰਦਾ ਹਾਂ ਕਿ ਗਾਂਹ ਜੇ ਸਤਿਗੁਰ ਕਿਰਪਾ ਕਰੇ, ਜੇ ਸਾਨੂੰ ਮੌਕਾ ਮਿਲੂਗਾ, ਆਪਾਂ ਗਾਂਹ ਵੀ ਸੇਵਾ ਕਰਾਂਗੇ।
ਜਿਸ ਤਰ੍ਹਾਂ ਤੁਸੀਂ
ਤੇ ਬਾਕੀ ਸਾਰਿਆਂ ਨੂੰ ਚਾਹੀਦਾ ਵਾ, ਜਿੰਨਾ ਭੈਣ ਭਰਾਵਾਂ ਕੋ ਆਪਣੇ ਕੋ ਹਿੰਮਤ ਹੈਗੀ ਸੇਵਾ ਕਰਨ ਦੀ, ਤੇ ਸਾਰੇ ਇਹਨਾਂ ਗਰੀਬ ਲੋਕ ਭੈ- ਪਰਿਵਾਰਾਂ ਦੀ ਸੇਵਾ ਕਰਨ ਦੀ ਕੋਸ਼ਿਸ਼ ਕਰਨ। ਤੇ ਇਸ ਤੋਂ ਬਾਅਦ ਮੈਂ ਕੁਛ ਨਹੀਂ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜਿਸ ਤਰ੍ਹਾਂ ਜਿਸ ਤਰ੍ਹਾਂ ਤੁਸੀਂ ਵੀਡੀਓ ਵੇਖੀ, ਵੀਡੀਓ ਦੇ ਵਿੱਚ ਬਿਲਕੁਲ ਸੱਚਾਈ ਹੈ ਕਿ ਵਾਕਈ ਲੋੜਵੰਦ ਪਰਿਵਾਰ ਹੀ ਹੈ ਜੀ?
ਹਾਂਜੀ ਵਾਹਿਗੁਰੂ ਜੀ, ਜਦੋਂ ਵੀਡੀਓ ਵੇਖੀ ਤੇ ਉਦੋਂ ਤੇ ਸਾਨੂੰ ਪੂਰਾ ਸੱਚਾਈ ਨਹੀਂ ਸੀ, ਐਵੇਂ ਤੁਹਾਨੂੰ ਕਹੀਏ।
ਹਾਂਜੀ, ਕਈ ਫੇਕ ਵੀ ਚੱਲਦੀ ਹੈ ਅੱਜ ਕੱਲ੍ਹ।
ਬਾਅਦ ਉਸ ਤੋਂ ਹਾਂਜੀ ਫੇਕ ਬਹੁਤ ਚੱਲਦੀਆਂ ਵਾ, ਉਹਦੇ ਕਰਕੇ ਨਾ ਬਹੁਤ ਲੋਕਾਂ ਨੂੰ ਸੇਵਾ ਦਾ ਮੌਕਾ ਹੀ ਨਹੀਂ ਕਰਨ ਦਾ ਮਿਲਦਾ, ਤੇ ਕੁਛ ਭੈਣ ਭਰਾ ਇਹ ਕਰਕੇ ਤੇ ਬਹੁਤ ਗਲਤ ਕੰਮ ਕਰਦੇ, ਫਿਰ ਉਹਦੇ ਨਾਲ ਕਈ ਚੀਜ਼ਾਂ ਦੀ ਕਮੀ ਬੜੀ ਪੈਣ ਦੀ ਇਹਨਾਂ 'ਚ। ਤੇ ਇਹ ਤੋਂ ਬਾਅਦ ਅਸੀਂ ਤੁਹਾਡੀ ਵੀਡੀਓ ਵੇਖਣ ਤੋਂ ਬਾਅਦ ਭਾਜੀ ਹੁਣੀ ਖੁਦ ਆਏ, ਮੇਰੇ ਵੱਡੇ ਭਾਜੀ ਬਲਜੀਤ ਭਾਜੀ, ਇਹਨਾਂ ਨੇ ਆਣ ਕੇ ਪਹਿਲੇ ਫੋਨ ਕੀਤਾ, ਫਿਰ ਮਿਲ ਕੇ ਗਏ ਭੈਣ ਜੀ ਉਹਨਾਂ ਨੂੰ। ਉਸ ਤੋਂ ਬਾਅਦ ਇਹਨਾਂ ਨੂੰ ਸੱਚਾਈ ਦਾ ਪਤਾ ਲੱਗਿਆ। ਉਸ ਤੋਂ ਬਾਅਦ ਸਾਨੂੰ ਲੱਗਾ ਵੀ ਨਹੀਂ, ਇਹ ਸੇਵਾ ਦੇ ਹੱਕਦਾਰ ਵਾ, ਤੇ ਉਹਦੇ ਹਿਸਾਬ ਨਾਲ ਫਿਰ ਇਹ ਸੇਵਾ ਕੀਤੀ ਗਈ ਹੈ।
ਨੌਜਵਾਨਾਂ ਨੂੰ, ਪੰਜਾਬ ਦਿਆਂ ਨੂੰ ਤੇ ਪੰਜਾਬੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਜਿਸ ਤਰ੍ਹਾਂ ਇਹੋ ਜਿਹੇ ਪਰਿਵਾਰਾਂ ਦੀ ਕਿਸੇ ਮੌਕੇ ਮਦਦ ਨਹੀਂ ਹੁੰਦੀ ਤਾਂ ਰਹਿ ਜਾਂਦੇ ਨੇ?
ਮੈਂ ਤਾਂ ਆਪਣੇ ਸਾਰੇ ਭੈਣ ਭਰਾਵਾਂ ਨੂੰ, ਜਿੰਨੇ ਮੇਰੇ ਭਰਾ ਵਾ ਇਸ ਨਗਰੀ 'ਚ, ਗੁਰੂ ਮਹਾਰਾਜ ਦੀ ਨਗਰੀ 'ਚ ਵਸਦੇ ਪੰਜਾਬ 'ਚ, ਮੈਂ ਇਹਨਾਂ ਨੂੰ ਇਹੋ ਸੁਨੇਹਾ ਦਊਂਗਾ ਕਿ ਵੀਰੋ, ਕੋਸ਼ਿਸ਼ ਕਰਿਆ ਕਰੋ ਕਿ ਆਪ ਤੋਂ ਥੱਲੇ ਵਾਲੇ ਨੂੰ ਵੇਖ ਕੇ ਚੱਲੋ ਤੁਸੀਂ। ਜੇ ਤੂੰ ਆਪ ਤੋਂ ਥੱਲੇ ਵਾਲੇ ਨੂੰ ਵੇਖੋਗੇ ਨਾ, ਤੇ ਤੁਹਾਨੂੰ ਸੇਵਾ ਕਰਨ ਨੂੰ ਆਪੇ ਦਿਲ ਕਰੂਗਾ। ਤੇ ਜੇ ਆਪਾਂ ਤਾਂਹ ਨੂੰ ਵੇਖਾ ਜਾਵਾਂਗੇ ਨਾ, ਫੇਰ ਨਹੀਂ ਸੇਵਾ ਨਹੀਂ, ਕਿਉਂਕਿ ਅਸੀਂ ਵੀ ਐਡੇ ਕੋਈ ਸ਼ਾਹੂਕਾਰ ਪਰਿਵਾਰ ਚੋਂ ਨਹੀਂ, ਅਸੀਂ ਇੱਕ ਕੰਸਟਰਕਸ਼ਨ ਬਿਲਡਰ ਜਾਂ ਕੋਈ ਵੀ ਆਪਣੇ ਕਾਰੋਬਾਰ ਮਿਡਲ ਕਲਾਸ ਤੋਂ ਹੀ ਹੈ। ਪਰ ਆਪਾਂ ਨੂੰ ਫਿਰ ਵੀ ਆਪ ਤੋਂ ਜਦੋਂ ਭੈਣ ਭਰਾ ਵੇਖੀ ਤੇ ਸਾਨੂੰ ਲੱਗਦਾ ਨਹੀਂ ਯਾਰ, ਸਾਡਾ ਭੈਣ ਭਰਾ ਵਾ ਤੇ ਇਹ ਰਹਿ ਨਾ ਜਾਵੇ, ਕਿਸੇ ਦੀ ਖੁਸ਼ੀ ਦੇ ਵਿੱਚ ਕਮੀ ਨਾ ਆ ਜਾਏ। ਜਦੋਂ ਤੁਸੀਂ ਕਿਸੇ ਦੀ ਖੁਸ਼ੀ ਪੂਰੀ ਕਰੋਗੇ ਤੇ ਸਤਿਗੁਰੂ ਤੁਹਾਡੀ ਖੁਸ਼ੀ ਪੂਰੀ ਕਰੂਗਾ। ਇਹ ਸੋਚ ਕੇ ਸੇਵਾ ਕਰਨੀ ਚਾਹੀਦੀ ਹੈ। ਤੁਸੀਂ ਮਹਾਰਾਜ ਦੇ ਅਨੁਸਾਰ ਰਹਿ ਕੇ ਕੰਮ ਕਰੋਗੇ ਤੇ ਚੰਗੇ ਰਹੋਗੇ, ਕਿਉਂਕਿ ਕੋਈ ਵੀ ਚੀਜ਼ ਵਾ, ਗੁਰੂ ਮਹਾਰਾਜ ਉਹਨੂੰ ਹੀ ਬਖਸ਼ਦਾ ਵਾ ਜਿਹਨੂੰ ਉਹਦੀ ਕਿਰਪਾ ਹੁੰਦੀ ਵਾ, ਤੇ ਕਿਰਪਾ ਤੋਂ ਬਿਨਾਂ, ਗੁਰੂ ਮਹਾਰਾਜ ਦੀ ਕਿਰਪਾ ਤੋਂ ਬਿਨਾਂ ਕੋਈ ਸੇਵਾ ਨਹੀਂ ਕਰ ਸਕਦੇ। ਤੁਸੀਂ ਇਹ ਕਿਰਪਾ ਗੁਰੂ ਮਹਾਰਾਜ ਦੀ ਲੈਣਾ ਚਾਹੁੰਦੇ ਜੇ ਨਾ, ਤੇ ਫਿਰ ਲੋਕਾਂ ਦੀ, ਪਰਿਵਾਰਾਂ ਦੀ, ਭੈਣ ਭਰਾਵਾਂ ਦੀ ਸੇਵਾ ਕਰੋਗੇ, ਫਿਰ ਤੁਹਾਨੂੰ ਗੁਰੂ ਮਹਾਰਾਜ ਦੀ ਕਿਰਪਾ ਮਿਲੂਗੀ। ਇਸ ਤਰ੍ਹਾਂ ਫਾਲਤੂ ਲੰਗਰ ਲਾਉਣਾ ਜਾਂ ਕਿਸੇ ਨੂੰ ਉਸ ਤਰ੍ਹਾਂ ਵਾਧਾ ਘਾਟਾ ਕਰਨਾ, ਤੁਹਾਨੂੰ ਸੇਵਾ ਨਹੀਂ ਗੁਰੂ ਮਹਾਰਾਜ ਦੀ ਮਿਲਣੀ। ਇਸ ਤਰ੍ਹਾਂ ਦੇ ਗਰੀਬ ਪਰਿਵਾਰਾਂ ਨਾਲ, ਹੋਰ ਭੈਣ ਭਰਾਵਾਂ ਦੀ ਸੇਵਾ ਕਰੋ, ਜਿਨ੍ਹਾਂ ਨਾਲ ਤੁਹਾਨੂੰ ਫਲ ਮਿਲਣਾ, ਇਹਨਾਂ ਚੀਜ਼ਾਂ ਦਾ ਫਲ ਮਿਲਣਾ ਜੇ, ਹੋਰ ਕਿਸੇ ਚੀਜ਼ ਦਾ ਫਲ ਨਹੀਂ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਗੁਰੂ ਮਹਾਰਾਜ ਦੀ।